ਜੀ, ਖੁਸ਼ੀ ਦਾ ਮੌਕਾ ਆ। ਹੁਸ਼ਿਆਰਪੁਰ ਦੀ ਮਾਲ ਰੋਡ ਜਿਹੜੀ ਆ, ਬੜੇ ਚਿਰ ਤੋਂ ਇਹਦੀ ਜ਼ਰੂਰਤ ਸੀ ਔਰ ਸਭ ਤੋਂ ਬੜੀ ਗੱਲ ਹੈ, ਪਹਿਲੀ ਵਾਰੀ ਆ ਹੁਸ਼ਿਆਰਪੁਰ 'ਚ ਸਟਾਰਮ ਸੀਵਰ ਦਾ ਕੰਮ ਹੋਇਆ, ਕਿਉਂਕਿ ਸ਼ਿਮਲਾ ਪਹਾੜੀ ਤੋਂ ਲੈ ਕੇ ਇਹਦਾ ਜਿਹੜਾ ਲੈਵਲ ਹੈ, ਇੱਧਰ ਨੂੰ ਕੱਢਿਆ ਗਿਆ ਸਟਾਰਮ ਸੀਵਰ ਦਾ, ਤਕਰੀਬਨ ਸਵਾ ਦੋ ਕਰੋੜ ਦੀ ਲਾਗਤ ਦੇ ਨਾਲ। ਉਸ ਕਰਕੇ ਕਿਉਂਕਿ ਰੋਡ ਦੀ ਪੁੱਟ ਹੋਈ ਸੀ, ਵਿੱਚ ਬਰਸਾਤ ਐਤਕੀ ਐਡਵਾਂਸ ਸੀਗੀ ਜੂਨ ਮਹੀਨੇ 'ਚ, ਮਈ ਬਲਕਿ ਜੂਨ 'ਚ ਬੜੋ ਆ ਗਏ ਸੀ। ਔਰ ਜਦੋਂ ਕੋਈ ਚੀਜ਼ ਪੁੱਟ ਹੁੰਦੀ, ਇਹਨੂੰ ਕੰਪੈਕਟ ਦਾ ਟਾਈਮ ਚਾਹੀਦਾ। ਕੰਪੈਕਟ ਦਾ ਕੰਪੈਕਟ ਹੋਣ ਲਈ ਛੇ ਮਹੀਨੇ, ਪੰਜ ਮਹੀਨੇ ਚਾਹੀਦੇ ਆ। ਅਗਰ ਤੁਸੀਂ ਹੋਲ ਪੋਲੀ ਹੋ ਗਈ, ਉਹਨੂੰ ਬਣਾ ਦੇਵਾਂਗੇ, ਕੰਪੈਕਟ ਨਹੀਂ ਕਰਾਂਗੇ, ਉਹ ਦੁਬਾਰਾ ਬਹਿਣ ਦਾ ਖਤਰਾ ਰਹਿੰਦਾ। ਲੇਕਿਨ ਪਹਿਲੀ ਵਾਰੀ ਹੁਸ਼ਿਆਰਪੁਰ ਸ਼ਹਿਰ 'ਚ ਪਹਿਲੀ ਵਾਰੀ ਇਹ ਕੋਈ ਰੋਡ ਜਿਹੜੀ ਉਹਦੀ ਕਟਿੰਗ ਕਰਕੇ ਬਣਾਈ ਹੈ, ਚਾਰ ਇੰਚ ਦੀ ਕਟਿੰਗ ਕਰਕੇ ਇੱਥੇ ਮਸ਼ੀਨਾਂ ਲਗਾਈਆਂ ਗਈਆਂ ਔਰ ਹੁਸ਼ਿਆਰਪੁਰ 'ਚ ਪਹਿਲੀ ਵਾਰੀ ਇਹ ਚੀਜ਼ ਇੰਟਰੋਡਿਊਸ ਹੋਈ ਹੈ। ਸੋ ਮੈਂ ਇਸ ਗੱਲ ਦੇ ਲਈ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਖਾਸ ਤੌਰ ਤੇ ਕਾਰਪੋਰੇਸ਼ਨ ਦੇ ਸਾਡੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਨੂੰ, ਭੈਣ ਪ੍ਰਵੀਨ ਸੈਣੀ ਜੀ ਨੂੰ ਔਰ ਕੌਂਸਲਰ ਸਾਹਿਬਾਨ ਸਾਡੇ ਨਿੱਕਾ ਸੈਣੀ ਜੀ ਖੜੇ, ਮੇਰੇ ਬੜੇ ਭਰਾ, ਔਰ ਸਾਰੀ ਆਮ ਆਦਮੀ ਪਾਰਟੀ ਦੀ A to Z team ਇੱਥੇ ਖੜੀ ਹੈ। ਸੋ ਡੈਫੀਨੇਟਲੀ ਹੈ, ਪਹਿਲਾਂ ਅਸੀਂ ਉਧਰ ਪਰਲੇ ਪਾਸੇ ਤਕਰੀਬਨ ਇੱਕ ਕਰੋੜ ਦੀ ਲਾਗਤ ਨਾਲ ਜਿਹੜਾ ਕੰਮ ਹੈ ਉਧਰ ਹੋ ਰਿਹਾ। ਇਹਦੇ ਦੋ ਪੋਰਸ਼ਨ ਸੀਗੇ। ਇਹ ਜਿਹੜਾ ਹੈਗਾ ਤਕਰੀਬਨ ਸੱਠ ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਹੋਇਆ। ਔਰ ਕਿਉਂਕਿ ਇੱਥੇ ਕੰਮ ਦਾ ਤਾਂ ਟਾਈਮ ਲੱਗ ਗਿਆ, ਇਧਰ ਸਾਰਾ ਜਿਹੜਾ ਸੀਗਾ ਕੰਮ ਪਾਣੀ ਮਿਕਸ ਹੁੰਦਾ ਸੀ, ਉਹਨੂੰ ਚੈੱਕ ਕਰਨ ਨੂੰ ਬੜਾ ਟਾਈਮ ਲੱਗਾ ਲੰਬਾ, ਲੇਕਿਨ ਬਹੁਤ ਵਧੀਆ ਤਰੀਕੇ ਨਾਲ ਇੱਕ ਸੜਕ ਨੂੰ ਬਣਾਇਆ ਗਿਆ ਹੈਗਾ ਔਰ ਬੜਾ ਕੰਪੈਕਟ ਹੋ ਕੇ ਬਹੁਤ ਸੋਹਣੀ ਸੜਕ ਬਣੀ ਹੈ। ਮੈਨੂੰ ਸ਼ਹਿਰ ਦੇ ਬਹੁਤ ਸਾਰੇ ਲੋਕ ਖੁਦ ਆ ਕੇ, ਬੜੇ ਪ੍ਰੈਸ ਰਿਪੋਰਟਰਾਂ ਨੇ, ਜਿਹੜੇ ਅੱਛੇ ਬੰਦੇ ਹੈਗੇ ਆ ਉਹਨਾਂ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ ਆ ਕੇ ਇਹ ਬਹੁਤ ਅੱਛਾ ਹੋਇਆ ਔਰ ਪਹਿਲੀ ਵਾਰੀ ਆ, ਨਹੀਂ ਤਾਂ ਹੋਣਾ ਕੀ ਸੀ, ਇਹ ਚਾਰ ਇੰਚ ਸੜਕ ਹੋਰ ਉੱਚੀ ਹੋ ਜਾਣੀ। ਪਹਿਲੀ ਵਾਰੀ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਮੈਕਸਿਮਮ ਜਿਹੜੀਆਂ ਰੋਡ ਹੈਗੀਆਂ ਇਸ ਹਿਸਾਬ ਨਾਲ, ਜਿਹਨਾਂ ਦਾ ਆਲਰੇਡੀ ਪਹਿਲਾਂ ਅਹ, ਬਣ ਚੁੱਕਾ ਹੈ ਵਰਕ ਆਰਡਰ, ਉਹਦਾ ਮੁਸ਼ਕਲ ਹੈ, ਲੇਕਿਨ ਹੋਰ ਸੜਕਾਂ ਨੂੰ ਅਸੀਂ ਇੱਦਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸੜਕਾਂ ਜਿਹੜੀਆਂ ਹੈ, ਲੋਕਾਂ ਦੀਆਂ ਦੁਕਾਨਾਂ ਔਰ ਘਰ ਨੀਵੇਂ ਨਾ ਹੋਣ, ਸੜਕਾਂ ਦਾ ਲੈਵਲ ਔਰ ਦੁਕਾਨਾਂ ਮਕਾਨਾਂ ਦਾ ਲੈਵਲ ਥੋੜਾ ਹਾਈਟ ਤੇ ਰਵੇ। ਬਹੁਤ ਬਹੁਤ ਧੰਨਵਾਦ ਹੈ।